ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਦੀ ਜਿਹੜੀ ਕਲਾਸ ਹੈ ਉਹ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਦਾ ਜਿਹੜਾ ਅਖੀਰਲਾ ਚੈਪਟਰ ਹੈ, ਕਿਹੜਾ ਚੈਪਟਰ?
ਅਖੀਰਲਾ।
ਉਸ ਅਖੀਰਲੇ ਚੈਪਟਰ ਦੇ ਵਿੱਚ ਬੱਚਿਆਂ ਦੇ ਕੰਠ ਕਰਨ ਵਾਸਤੇ ਪੱਚੀ ਸ਼ਬਦ ਨੇ। ਕਿੰਨੇ ਨੇ?
ਪੱਚੀ।
ਉਹਨਾਂ ਸ਼ਬਦਾਂ ਦੇ ਵਿੱਚੋਂ ਅੱਜ ਆਪਾਂ ਪਹਿਲਾ ਸ਼ਬਦ ਵਿਸਥਾਰ ਪੂਰਵਕ ਵਿਆਖਿਆ ਦੇ ਵਿੱਚ ਕਰਨ ਜਾ ਰਹੇ ਹਾਂ। ਇਹਨਾਂ ਸ਼ਬਦਾਂ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ, ਜਿੱਥੇ ਅਸੀਂ ਸਿੱਖਿਆ ਲੈਣੀ ਹੈ ਉੱਥੇ ਨਾਲ ਨਾਲ ਇਹਨਾਂ ਸ਼ਬਦਾਂ ਨੂੰ ਅਸੀਂ ਕੰਠ ਵੀ ਕਰਨੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਸ ਸ਼ਬਦ ਦਾ ਪਾਠ ਕਰਾਂਗੇ, ਉਸ ਤੋਂ ਬਾਅਦ ਇਹ ਸ਼ਬਦ ਕਿਹੜੇ ਰਾਗ ਵਿੱਚ ਹੈ, ਕਿਹੜੇ ਗੁਰੂ ਨੇ ਉਚਾਰਨ ਕੀਤਾ ਹੈ ਤੇ ਇਸ ਸ਼ਬਦ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਉਹ ਆਪਾਂ ਕਰਾਂਗੇ। ਫਿਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਆਸਾ ਘਰ ਸਤਵਾਂ
ਆਸਾ ਘਰ ਸਤਵਾਂ,
ਮਹਿਲਾ ਪੰਜਵਾਂ,
ਮਹਿਲਾ ਪੰਜਵਾਂ।
ਹਰ ਕਾ ਨਾਮ ਹਿਰਦੈ ਨਿਤ ਧਿਆਈ,
ਹਰਿ ਕਾ ਨਾਮ ਹਿਰਦੈ ਨਿਤ ਧਿਆਈ।
ਸੰਗੀ ਸਾਥੀ ਸਗਲ ਤਰਾਈ,
ਸੰਗੀ ਸਾਥੀ ਸਗਲ ਤਰਾਈ।
ਗੁਰ ਮੇਰੇ ਸੰਗ ਸਦਾ ਹੈ ਨਾਲੇ,
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਸਿਮਰ ਸਿਮਰ ਤਿਸ ਸਦਾ ਸਮਾਲੇ,
ਸਿਮਰ ਸਿਮਰ ਤਿਸ ਸਦਾ ਸਮਾਲੇ।
ਤੇਰਾ ਕੀਆ ਮੀਠਾ ਲਾਗੈ,
ਤੇਰਾ ਕੀਆ ਮੀਠਾ ਲਾਗੈ।
ਹਰ ਨਾਮ ਪਦਾਰਥ,
ਹਰਿ ਨਾਮ ਪਦਾਰਥ।
ਨਾਨਕ ਮੰਗੈ।
ਨਾਨਕ ਮੰਗੈ।
ਹੁਣ ਇਹ ਜਿਹੜਾ ਸ਼ਬਦ ਹੈ, ਇਸ ਸ਼ਬਦ ਦੇ ਵਿੱਚ ਜਿਹੜੇ ਕੁਝ ਕੁ ਉਚਾਰਨ ਨੇ ਉਹ ਜ਼ਰੂਰ ਸਮਝਣੇ ਨੇ ਆਪਾਂ। ਗੁਰ ਮੇਰੇ ਸੰਗ, ਮੇਰੇ ਦਾ ਉਚਾਰਨ ਕਿਸੇ ਨੇ ਮੇਰੇ ਨਹੀਂ ਕਰਨਾ, ਠੀਕ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਠੀਕ ਹੈ ਬੇਟਾ। ਇਦਾਂ ਇਹਨਾਂ ਸ਼ਬਦ ਦਾ, ਇਸ ਸ਼ਬਦ ਦਾ ਉਚਾਰਨ ਕਰਨਾ।
ਇਹ ਜਿਹੜਾ ਸ਼ਬਦ ਹੈ ਆਸਾ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਹੈ। ਕਿਹੜੇ ਰਾਗ ਵਿੱਚ ਹੈ? ਆਸਾ ਰਾਗ ਵਿੱਚ ਇਹ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਤਾਰਾਂ ਘਰ ਨੇ। ਕਿੰਨੇ ਘਰ ਨੇ? ਜਦੋਂ ਇਸ ਸ਼ਬਦ ਦਾ ਗੁਰਬਾਣੀ ਰੂਪ ਦੇ ਵਿੱਚ ਕੀਰਤਨ ਕਰਨਾ ਹੈ, ਕੀਰਤਨ ਰੂਪ ਦੇ ਵਿੱਚ ਜਦੋਂ ਇਸ ਸ਼ਬਦ ਨੂੰ ਗਾਇਨ ਕਰਨਾ ਹੈ, ਉਸ ਟਾਈਮ ਇਸ ਸ਼ਬਦ ਨੂੰ ਸੱਤਵੇਂ ਘਰ ਵਿੱਚ ਗਾਉਣ ਦੀ ਹਦਾਇਤ ਹੈ। ਠੀਕ ਹੈ। ਮਹਿਲਾ ਪੰਜਵਾਂ, ਮਹਿਲਾ ਪੰਜਵਾਂ ਤੋਂ ਭਾਵ ਹੈ ਇਹ ਸ਼ਬਦ ਪੰਜਵੇਂ ਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਹੈ। ਆਸਾ ਰਾਗ ਦਾ ਨਾਮ ਹੈ। ਆਸਾ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿੰਨਵਾਂ ਰਾਗ ਹੈ? ਚੌਥਾ ਰਾਗ। ਉਸ ਤੋਂ ਬਾਅਦ ਇਸ ਸ਼ਬਦ ਨੂੰ ਗਾਇਨ ਕਰਨ ਦਾ ਕਿੰਨਵਾਂ ਪਹਿਰ ਹੈ? ਇਹ ਸ਼ਬਦ ਕਿਹੜੇ ਪਹਿਰ ਵਿੱਚ ਗਾਇਆ ਜਾਏਗਾ? ਦਿਨ ਦੇ ਦੂਸਰੇ ਪਹਿਰ, ਦਿਨ ਦੇ ਹਾਂਜੀ, ਲਿਖ ਲਓ ਨਾਲ। ਇਸ ਸ਼ਬਦ ਨੂੰ ਦੂਜੇ ਪਹਿਰ ਵਿੱਚ ਗਾਉਣਾ ਹੈ। ਇੱਕ ਪਹਿਰ ਦੇ ਵਿੱਚ ਕਿੰਨੇ ਘੰਟੇ ਹੁੰਦੇ ਨੇ? ਤਿੰਨ। ਕਿੰਨੇ ਹੁੰਦੇ ਨੇ? ਤਿੰਨ। ਹਾਂਜੀ, ਲਿਖ ਲਿਆ ਸਾਰਿਆਂ ਨੇ? ਫਿਰ ਰਿਪੀਟ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਤਾਰਾਂ ਘਰ ਨੇ। ਇਸ ਸ਼ਬਦ ਨੂੰ ਸੱਤਵੇਂ ਘਰ ਵਿੱਚ ਗਾਉਣ ਦੀ ਹਦਾਇਤ ਹੈ। ਠੀਕ ਹੈ। ਤੇ ਆਸਾ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਚੌਥਾ ਰਾਗ ਹੈ। ਕਿੰਨਵਾਂ ਰਾਗ ਹੈ? ਹਾਂ। ਤੇ ਇਸ ਸ਼ਬਦ ਨੂੰ ਗਾਇਨ ਕਰਨ ਦਾ ਕਿਹੜਾ ਪਹਿਰ ਹੈ? ਦੂਜਾ ਪਹਿਰ ਹੈ। ਹਾਂਜੀ। ਇਸ ਸ਼ਬਦ ਦੇ ਚਾਰ ਬੰਦ ਨੇ, ਨਹੀਂ ਦੋ ਬੰਦ ਨੇ। ਕਿੰਨੇ ਬੰਦ ਨੇ? ਦੋ। ਪਹਿਲਾ ਬੰਦ ਕਿਹੜਾ ਹੈ? ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ।
ਸਗਲ ਤਰਾਈ।
ਤੇ ਰਹਾਉ ਵਾਲਾ ਬੰਦ ਹੈ ਜਿਹੜਾ, ਉਹ ਹੈ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸੰਭਾਲੇ। ਜਦੋਂ ਗੁਰਬਾਣੀ ਦਾ ਕੀਰਤਨ ਕਰਨਾ ਹੈ, ਉਸ ਟਾਈਮ ਵੀ ਅਸੀਂ ਰਹਾਉ ਵਾਲੀਆਂ ਪੰਗਤਾਂ ਪੰਕਤੀਆਂ ਨੂੰ ਅਸਥਾਈ ਬਣਾਉਣਾ ਹੈ। ਠੀਕ ਹੈ।
ਜਿਹੜਾ ਰਹਾਉ ਵਾਲਾ ਪਦਾ ਹੋਇਆ ਕਰਦਾ ਹੈ, ਰਹਾਉ ਵਾਲਾ ਬੰਦ ਹੋਇਆ ਕਰਦਾ ਹੈ, ਉਹ ਸ਼ਬਦ ਦਾ ਕੇਂਦਰੀ ਭਾਵ ਹੋਇਆ ਕਰਦਾ ਹੈ। ਕੀ ਹੋਇਆ ਕਰਦਾ ਹੈ?
ਕੇਂਦਰੀ ਭਾਵ।
ਭਾਵ ਸ਼ਬਦ ਦਾ ਸਮੁੱਚਾ ਭਾਵ, ਸ਼ਬਦ ਵਿੱਚ ਕਿਸ ਬਾਰੇ ਗੱਲ ਕੀਤੀ ਜਾ ਰਹੀ ਹੈ, ਇਸ ਸ਼ਬਦ ਦਾ ਵਿਸ਼ਾ ਕੀ ਹੈ, ਉਹ ਰਹਾਉ ਵਾਲੇ ਬੰਦ ਵਿੱਚ ਹੁੰਦਾ ਹੈ। ਠੀਕ ਹੈ। ਹੁਣ ਆਪਾਂ ਜਿਹੜੀ ਵਿਚਾਰ ਸ਼ੁਰੂ ਕਰਨੀ ਹੈ, ਇਸ ਸ਼ਬਦ ਦੀ ਸਿੱਖਿਆ ਕੀ ਹੈ ਸਾਡੇ ਜੀਵਨ ਵਿੱਚ, ਉਹ ਆਪਾਂ ਰਹਾਉ ਵਾਲੇ ਬੰਦ ਤੋਂ ਸ਼ੁਰੂ ਕਰਾਂਗੇ। ਸਾਰੇ ਪੜੋ। ਗੁਰ ਮੇਰੇ ਸੰਗ
ਗੁਰ ਮੇਰੇ ਸੰਗ
ਸਦਾ ਹੈ ਨਾਲੇ,
ਸਦਾ ਹੈ ਨਾਲੇ,
ਸਿਮਰ ਸਿਮਰ
ਸਿਮਰ ਸਿਮਰ
ਤਿਸ ਸਦਾ ਸੰਭਾਲੇ।
ਤਿਸ ਸਦਾ ਸੰਭਾਲੇ।
ਰਹਾਉ।
ਰਹਾਉ।
ਰਹਾਉ ਤੋਂ ਭਾਵ ਹੈ ਠਹਿਰਾਓ, ਠਹਿਰ ਜਾਓ। ਵਿਚਾਰ ਕਰੋ ਕਿ ਇਸ ਪੰਕਤੀ ਦੇ ਵਿੱਚ ਸਾਨੂੰ ਗੁਰੂ ਸਾਹਿਬ ਜੀ ਕੀ ਸਿੱਖਿਆ ਦੇ ਰਹੇ ਆ। ਗੁਰੂ ਸਾਹਿਬ ਜੀ ਕਹਿ ਰਹੇ ਨੇ, ਜਿਹੜਾ ਗੁਰੂ ਹੈ ਉਹ ਹਮੇਸ਼ਾ ਮੇਰੇ ਅੰਗ ਸੰਗ ਹੈ। ਗੁਰੂ ਮੇਰੇ ਹਮੇਸ਼ਾ ਕੀ ਹੈ?
ਅੰਗ ਸੰਗ।
ਅੰਗ ਸੰਗ। ਜਿਹੜਾ ਹਮੇਸ਼ਾ ਨਾਲ ਰਹਿੰਦਾ ਹੋਵੇ, ਹਮੇਸ਼ਾ ਅੰਗ ਸੰਗ ਹੋਏ। ਸਿਮਰ ਸਿਮਰ ਤਿਸ ਸਦਾ ਸੰਭਾਲੇ। ਹੁਣ ਤੁਹਾਡੀ ਬੱਚਿਆਂ ਦੀ ਕਿਹੜੀ ਲਾਈਫ ਹੈ? ਸਟੂਡੈਂਟ ਲਾਈਫ ਹੈ। ਕਿਹੜੀ ਲਾਈਫ ਹੈ?
Student life.
ਹੁਣ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਦਾ ਕਿਸੇ ਦੇ ਨਾਲ ਪਿਆਰ ਵੱਧ ਹੈ, ਕਿਸੇ ਦੇ ਨਾਲ ਪਿਆਰ ਘੱਟ ਹੈ। ਜਿਸ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੋਏ, ਅਸੀਂ ਕੀ ਕਰਦੇ ਹਾਂ? ਉਹਨੂੰ ਹਮੇਸ਼ਾ ਯਾਦ ਰੱਖਦੇ ਹਾਂ। ਉਹਨੂੰ ਹਮੇਸ਼ਾ
ਯਾਦ ਰੱਖਦੇ ਹਾਂ।
ਉਹਦੀ ਯਾਦ ਨੂੰ ਆਪਾਂ ਹਿਰਦੇ ਵਿੱਚ ਸੰਭਾਲ ਕੇ ਰੱਖਦੇ ਹਾਂ। ਅਸੀਂ ਕਿਹੜੀ ਚੀਜ਼ ਨੂੰ ਸੰਭਾਲਦੇ ਹਾਂ? ਜਿਹੜੀ ਸਾਡੇ ਮਨ ਨੂੰ ਚੰਗੀ ਲੱਗਦੀ ਹੈ। ਕਿਹੜੀ ਚੀਜ਼ ਸੰਭਾਲਦੇ ਹਾਂ? ਜਿਹੜੀ ਸਾਡੇ ਮਨ ਨੂੰ ਚੰਗੀ ਲੱਗਦੀ ਹੈ।
ਚੰਗੀ ਲੱਗਦੀ ਹੈ।
ਮਾਪੇ ਸਾਰਿਆਂ ਨੂੰ ਚੰਗੇ ਲੱਗਦੇ ਨੇ?
Yes.
ਇਸ ਕਰਕੇ ਉਹਨਾਂ ਦੀ ਯਾਦ ਅਸੀਂ ਹਮੇਸ਼ਾ ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਸੰਭਾਲ ਕੇ ਰੱਖਦੇ ਹਾਂ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਕਹਿੰਦੇ ਜਿਹੜਾ ਗੁਰੂ ਹੈ, ਗੁਰੂ ਹਮੇਸ਼ਾ ਹੀ ਅੰਗ ਸੰਗ ਹੈ। ਅੰਗ ਸੰਗ ਭਾਵ ਹਮੇਸ਼ਾ ਹੀ ਨਾਲ ਹੈ। ਜਿਹੜਾ ਹਮੇਸ਼ਾ ਨਾਲ ਹੈ। ਸਿਮਰ ਸਿਮਰ ਤਿਸ ਸਦਾ ਸੰਭਾਲੇ। ਗੁਰੂ ਦੀ ਕਿਰਪਾ ਨਾਲ ਮੈਂ ਉਸ ਪਰਮਾਤਮਾ ਨੂੰ ਸਦਾ ਸਿਮਰ ਕੇ ਸਦਾ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹਾਂ। ਗੁਰੂ ਮੇਰੇ ਸਦਾ ਅੰਗ ਸੰਗ ਹੈ ਤੇ ਮੈਂ ਉਹਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦਾ। ਗੁਰੂ ਸਾਡੇ ਅੰਗ ਸੰਗ ਕਿਵੇਂ ਹੈ, ਗੁਰੂ ਸਾਡੇ ਨਾਲ ਕਿਵੇਂ ਹੈ, ਤੇ ਗੁਰੂ ਨੂੰ ਅਸੀਂ ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਕਿਵੇਂ ਸੰਭਾਲਣਾ ਹੈ, ਇਹਦੀ ਵਿਆਖਿਆ ਅਗਲੀਆਂ ਪੰਕਤੀਆਂ ਕਰਦੀਆਂ ਪਈਆਂ ਨੇ। ਪੜੋ। ਹਰ ਕਾ ਨਾਮ
ਹਰ ਕਾ ਨਾਮ
ਹਿਰਦੈ ਨਿਤ ਧਿਆਈ,
ਹਿਰਦੈ ਨਿਤ ਧਿਆਈ।
ਸੰਗੀ ਸਾਥੀ
ਸੰਗੀ ਸਾਥੀ
ਸਗਲ ਧਰਾਈ।
ਸਗਲ ਤਰਾਈ।
ਗੁਰੂ ਨੂੰ ਅਸੀਂ ਆਪਣੇ ਹਿਰਦੇ ਵਿੱਚ ਕਿਵੇਂ ਸੰਭਾਲਣਾ ਹੈ? ਗੁਰੂ ਨੂੰ ਆਪਣੇ ਹਿਰਦੇ ਵਿੱਚ ਸੰਭਾਲਣ ਤੋਂ ਭਾਵ ਕੀ ਹੈ? ਪਰਮੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਸੰਭਾਲਣ ਤੋਂ ਭਾਵ ਕੀ ਹੈ? ਉਹਦੀ ਸਿੱਖਿਆ ਨੂੰ ਯਾਦ ਰੱਖਣਾ। ਆ ਵੇਖੋ, ਹਰ ਕਾ ਨਾਮ
ਹਰਿ ਕਾ ਨਾਮ
ਹਿਰਦੈ ਨਿਤ ਧਿਆਈ।
ਹਿਰਦੈ ਨਿਤ ਧਿਆਈ।
ਹਰੀ ਦਾ ਨਾਮ ਧਿਆਉਣ ਤੋਂ ਭਾਵ ਹੈ ਉਹਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਉਪਦੇਸ਼ ਹੈ, ਉਹਨੂੰ ਮੈਂ ਹਰ ਸਮੇਂ ਯਾਦ ਰੱਖਦਾ, ਉਹਨੂੰ ਮੈਂ ਹਰ ਸਮੇਂ।
ਯਾਦ ਰੱਖਦਾ।
ਹੁਣ ਜਿਹੜੇ ਹਰ ਸਮੇਂ ਹਰੀ ਦੇ ਉਪਦੇਸ਼ ਨੂੰ, ਗੁਰੂ ਦੀ ਸਿੱਖਿਆ ਨੂੰ ਯਾਦ ਰੱਖਦੇ ਨੇ, ਉਹਨਾਂ ਨਾਲ ਫਿਰ ਕੀ ਵਾਪਰਦਾ ਹੈ? ਸੰਗੀ ਸਾਥੀ
ਸੰਗੀ ਸਾਥੀ
ਸਗਲ ਧਰਾਈ। ਗੁਰੂ ਦੀ ਸਿੱਖਿਆ ਦੇ ਨਾਲ ਜਿੱਥੇ ਸਾਡਾ ਭਲਾ ਹੋਣਾ, ਉੱਥੇ ਜਿਹੜੇ ਸਾਡੇ ਸੰਗੇ ਸੰਗੀ ਸਾਥੀ ਨੇ, ਜਿਹੜੇ ਸਾਡੇ ਮਿੱਤਰ ਨੇ, ਉਹਨਾਂ ਦਾ ਵੀ ਭਲਾ ਹੋਣਾ। ਹੁਣ ਸਭ ਤੋਂ ਪਹਿਲਾਂ ਸਾਡੇ ਨੇੜੇ ਦੇ ਮਿੱਤਰ ਕਿਹੜੇ ਨੇ? ਸਾਡੇ ਗਿਆਨ ਇੰਦਰੇ। ਕਿਹੜੇ ਨੇ? ਹਾਂ, ਗਿਆਨ ਇੰਦਰਿਆਂ ਦੇ ਵਿੱਚ ਕੀ ਕੁਝ ਆ ਜਾਂਦਾ ਹੈ? ਅੱਖਾਂ, ਨੱਕ, ਕੰਨ, ਜੀਭ, ਨੱਕ, ਹੱਥ। ਬੇਟਾ ਜੀ ਕਰਮ ਇੰਦਰਿਆਂ ਦੇ ਵਿੱਚ ਆ ਜਾਂਦੇ। ਜਿਹੜੀ ਸਾਡੀ ਜੀਭ ਹੈ, ਇਹ ਕਰਮ ਇੰਦਰਿਆਂ ਵਿੱਚ ਵੀ ਆ ਜਾਂਦੀ ਹੈ, ਗਿਆਨ ਇੰਦਰਿਆਂ ਵਿੱਚ ਵੀ। ਹੁਣ ਜਿਹੜੇ ਗਿਆਨ ਇੰਦਰੇ ਸਾਨੂੰ ਕਿਸੇ ਪ੍ਰਕਾਰ ਦਾ ਗਿਆਨ ਦਿੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਅਸੀਂ? ਜਿਨ੍ਹਾਂ ਰਾਹੀਂ ਸਾਨੂੰ ਕਿਸੇ ਪ੍ਰਕਾਰ ਦਾ ਗਿਆਨ ਪ੍ਰਾਪਤ ਹੁੰਦਾ ਹੈ, ਉਹ ਕੀ ਨੇ? ਗਿਆਨ ਇੰਦਰੇ। ਗਿਆਨ ਇੰਦਰਿਆਂ ਦੇ ਵਿੱਚ ਕੀ ਕੁਝ ਆ ਜਾਂਦਾ ਹੈ, ਉਹ ਤੁਸੀਂ ਨੋਟ ਕਰ ਲਓ, ਲਿਖ ਲਓ।
ਹੁਣ ਇਹ ਜਿੰਨੇ ਵੀ ਆਪਾਂ ਨੇ ਗਿਆਨ ਇੰਦਰੇ ਲਿਖੇ ਨੇ ਪੰਜ, ਇਹ ਸਾਨੂੰ ਗਿਆਨ ਹੀ ਦਿੰਦੇ ਨੇ ਨਾ। ਅੱਖਾਂ ਵੀ ਸਾਨੂੰ ਗਿਆਨ ਦਿੰਦੀਆਂ ਨੇ, ਨੱਕ, ਕੰਨ, ਚਮੜੀ। ਹੁਣ ਜੀਭ ਹੈ ਜਿਹੜੀ ਕਰਮ ਇੰਦਰੀਆਂ ਵਿੱਚ ਵੀ ਆ ਜਾਂਦੀ ਹੈ, ਗਿਆਨ ਇੰਦਰੀਆਂ ਵਿੱਚ ਵੀ। ਹੁਣ ਜਦੋਂ ਅਸੀਂ ਆਪਣੀ ਜੀਭ ਤੋਂ ਕੁਝ ਬੋਲ ਰਹੇ ਹਾਂ, ਉਸ ਸਮੇਂ ਜੀਭ ਨੂੰ ਕਿਹੜੇ ਇੰਦਰੇ ਵਿੱਚ ਗਿਣਾਂਗੇ? ਕਰਮ ਇੰਦਰੇ ਵਿੱਚ, ਕਿਉਂਕਿ ਉਸ ਟਾਈਮ ਜੀਭ ਸਾਡੀ ਕਰਮ ਕਰ ਰਹੀ ਹੈ। ਹੁਣ ਕੋਈ ਵੀ ਚੀਜ਼ ਆਪਾਂ ਨੇ ਘਰ ਦੇ ਵਿੱਚ ਬਣਾਈ ਹੈ, ਉਹਨੂੰ ਸਭ ਤੋਂ ਪਹਿਲਾਂ ਟੇਸਟ ਕਰਦੇ ਹਾਂ। ਕੀ ਕਰਦੇ ਹਾਂ? ਜੀਭ ਸਾਨੂੰ ਉਸ ਭੋਜਨ ਦੇ ਜਾਂ ਉਸ ਪਦਾਰਥ ਦੇ ਸਵਾਦ ਬਾਰੇ ਗਿਆਨ ਦਿੰਦੀ ਹੈ ਕਿ ਟੇਸਟੀ ਬਣਿਆ ਕਿ ਨਹੀਂ। ਖਾਣ ਤੋਂ ਪਹਿਲਾਂ ਸਾਰੇ ਚੈੱਕ ਕਰਦੇ ਹੋ ਕਿ ਨਹੀਂ? ਇਹ ਜੀਭ ਦਾ ਕਿਹੜਾ ਪੱਖ ਹੈ? ਗਿਆਨ ਇੰਦਰੇ ਵਾਲਾ। ਹੁਣ ਸਭ ਤੋਂ ਪਹਿਲਾਂ ਹਰੀ ਦੀ ਸਿੱਖਿਆ ਨੂੰ ਹਿਰਦੇ ਵਿੱਚ ਧਿਆਉਣ ਨਾਲ, ਹਰੀ ਦੀ ਸਿੱਖਿਆ ਨੂੰ ਮਨ ਵਿੱਚ ਚੇਤੇ ਰੱਖਣ ਨਾਲ ਕਿੰਨਾਂ ਦਾ ਭਲਾ ਹੋਇਆ? ਆ ਇਹਨਾਂ ਦਾ, ਸਾਡੇ ਗਿਆਨ ਇੰਦਰਿਆਂ ਦਾ। ਅੱਖਾਂ ਨਾਲ ਪਹਿਲਾਂ ਵੀ ਬਹੁਤ ਕੁਝ ਵੇਖਦੇ ਸੀ, ਪਹਿਲਾਂ ਉਹ ਕੁਝ ਵੇਖਦੇ ਸੀ ਜਿਸ ਦਾ ਸਾਡੇ ਜੀਵਨ ਨੂੰ ਲਾਭ ਨਹੀਂ ਸੀ। ਠੀਕ ਹੈ, ਅੱਖਾਂ ਦੇ ਨਾਲ ਕੀ ਵੇਖਣਾ ਹੈ? ਪਾਤਸ਼ਾਹ ਜੀ ਕਹਿੰਦੇ, ਏ ਨੇਤਰ ਹੋ ਮੇਰੇ ਹੋ,
ਏ ਨੇਤਰੋ ਮੇਰਿਓ,
ਹਰ ਤੁਮ ਮਹਿ ਜੋਤ ਧਰੀ,
ਹਰ ਤੁਮ ਮੈ ਜੋਤ ਧਰੀ,
ਹਰ ਬਿਨ ਅਵਰ ਨਾ
ਹਰ ਬਿਨ ਅਵਰ ਨਾ ਦੇਖੋ ਕੋਈ।
ਦੇਖੋ ਕੋਈ। ਹੁਣ ਜਦੋਂ ਇਹਨਾਂ ਅੱਖਾਂ ਦੇ ਨਾਲ ਸਾਰਿਆਂ ਵਿੱਚੋਂ ਰੱਬ ਦੀ ਜੋਤ ਵੇਖਾਂਗੇ ਵੀ ਸਾਰਿਆਂ ਵਿੱਚ ਰੱਬ ਵਸਦਾ ਹੈ, ਫਿਰ ਸਾਨੂੰ ਕੋਈ ਵੀ ਦੁਸ਼ਮਣ ਨਜ਼ਰ ਨਹੀਂ ਆਏਗਾ। ਸਾਰੇ ਸਾਨੂੰ ਆਪਣੇ ਭੈਣ ਭਰਾ ਭਰਾ ਲੱਗਣਗੇ। ਕੀ ਲੱਗਣਗੇ? ਜਦੋਂ ਅਸੀਂ ਰੱਬ ਦੀ ਜੋਤ ਨੂੰ ਸਾਰਿਆਂ ਵਿੱਚੋਂ ਵੇਖਾਂਗੇ, ਫਿਰ ਅਸੀਂ ਕਿਸੇ ਨਾਲ ਈਰਖਾ ਨਹੀਂ ਕਰਾਂਗੇ, ਫਿਰ ਅਸੀਂ ਕਦੇ ਵੀ ਕਿਸੇ ਨਾਲ ਨਫ਼ਰਤ ਨਹੀਂ ਕਰਾਂਗੇ। ਜਦੋਂ ਰੱਬ ਸਾਨੂੰ ਸਾਰਿਆਂ ਵਿੱਚੋਂ ਨਜ਼ਰ ਆਉਣ ਲੱਗ ਪਿਆ, ਫਿਰ ਇਸ ਜੀਭ ਦੇ ਨਾਲ, ਇਸ ਰਸਨਾ ਦੇ ਨਾਲ ਕਦੀ ਵੀ ਕਿਸੇ ਨੂੰ ਮਾੜਾ ਬੋਲ ਨਹੀਂ ਬੋਲਾਂਗੇ ਜਿਸ ਕਰਕੇ ਕਿਸੇ ਦਾ ਦਿਲ ਦੁਖੇ। ਇਸ ਜੀਭ ਦੇ ਨਾਲ ਹਮੇਸ਼ਾ ਚੰਗਾ ਬੋਲਾਂਗੇ। ਉਸ ਤੋਂ ਬਾਅਦ ਕੰਨਾਂ ਦੀ ਗੱਲ, ਏ ਸ਼ਰਵਣ ਹੋ ਮੇਰੇ ਹੋ,
ਏ ਮੇਰਿਓ।
ਸਾਚੈ ਸੁਣਨੈ
ਸਾਚੈ ਸੁਣੈ।
ਨੋ ਪਠਾਏ,
ਨੋ ਪਠਾਏ।
ਸਰੀਰ ਲਾਏ,
ਸਰੀਰ ਲਾਏ।
ਸੁਣੋ ਸਤ ਬਾਣੀ।
ਸੁਣੋ ਸਤ ਬਾਣੀ।
ਹੁਣ ਕੰਨਾਂ ਨੂੰ ਰੱਬ ਜੀ ਨੇ ਸਾਡੇ ਸਰੀਰ ਦੇ ਨਾਲ ਲਗਾਇਆ, ਕਾਹਦੇ ਵਾਸਤੇ? ਇਹਨਾਂ ਦੇ ਨਾਲ ਚੰਗਾ ਸੁਣਨਾ, ਇਹਨਾਂ ਕੰਨਾਂ ਦੇ ਨਾਲ ਚੰਗੀ ਸਿੱਖਿਆ ਹਾਸਲ ਕਰਨੀ ਹੈ। ਹੁਣ ਜਿਹੜਾ ਭੋਜਨ ਸਾਡੇ ਸਰੀਰ ਵਾਸਤੇ ਲਾਭਦਾਇਕ ਨਹੀਂ ਹੈ, ਅਸੀਂ ਉਹ ਖਾਵਾਂਗੇ? ਕਿਉਂ ਨਹੀਂ ਖਾਵਾਂਗੇ? ਕਿਉਂਕਿ ਉਹ ਖਾਣ ਦੇ ਨਾਲ ਸਿਹਤ ਖਰਾਬ ਹੋ ਜਾਂਦੀ ਹੈ। ਫਿਰ ਅਸੀਂ ਜਦੋਂ ਸਰੀਰ ਦਾ ਇੰਨਾ ਖਿਆਲ ਰੱਖਦੇ ਹਾਂ, ਫਿਰ ਅਸੀਂ ਮਨ ਦਾ ਖਿਆਲ ਕਿਉਂ ਨਹੀਂ ਰੱਖਦੇ? ਕਿਉਂਕਿ ਮਨ ਸੂਖਸ਼ਮ ਹੈ, ਸਾਨੂੰ ਨਜ਼ਰ ਨਹੀਂ ਆਉਂਦਾ, ਇਸ ਕਰਕੇ ਅਸੀਂ ਉਹਦਾ ਬਹੁਤਾ ਖਿਆਲ ਨਹੀਂ ਰੱਖਦੇ। ਹੁਣ ਚੰਗੀ ਸਿੱਖਿਆ ਹੈ ਜਿਹੜੀ, ਉਹ ਚੰਗੇ ਭੋਜਨ ਵਰਗੀ ਹੈ। ਕਾਹਦੇ ਵਰਗੀ ਹੈ?
ਚੰਗੇ ਭੋਜਨ ਵਰਗੀ।
ਜਿਹੜੀ ਕਿ ਸਾਡੇ ਜੀਵਨ ਨੂੰ ਸਵਾਰਦੀ ਹੈ। ਅੱਖਾਂ ਦੇ ਨਾਲ ਚੰਗਾ ਵੇਖਣਾ, ਕੰਨਾਂ ਦੇ ਨਾਲ ਚੰਗਾ ਸੁਣਨਾ ਤੇ ਰਸਨਾ ਦੇ ਨਾਲ ਚੰਗਾ ਬੋਲਣਾ। ਰਸਨਾ ਦੇ ਨਾਲ ਕੀ ਬੋਲਣਾ? ਹਾਂ, ਅੱਖਾਂ ਦੇ ਨਾਲ ਚੰਗਾ ਵੇਖਣਾ, ਕੰਨਾਂ ਦੇ ਨਾਲ ਚੰਗਾ ਸੁਣਨਾ, ਜੀਭ ਦੇ ਨਾਲ ਚੰਗਾ ਬੋਲਣਾ। ਇਹ ਕਿੰਨਾਂ ਨੂੰ ਸਮਝ ਆਉਂਦੀ ਹੈ? ਜਿਹੜੇ ਕਿ ਹਰ ਕਾ ਨਾਮ
ਹਰਿ ਕਾ ਨਾਮ
ਹਿਰਦੈ ਨਿਤ ਧਿਆਈ,
ਹਿਰਦੈ ਨਿਤ ਧਿਆਈ।
ਉਹਨਾਂ ਨੂੰ ਸਮਝ ਪੈ ਜਾਂਦੀ ਹੈ, ਜੇਕਰ ਮੈਨੂੰ ਇੱਥੇ ਕੋਈ ਵੇਖ ਨਹੀਂ ਰਿਹਾ, ਰੱਬ ਤੇ ਵੇਖ ਰਿਹਾ। ਹੁਣ ਜਿਨ੍ਹਾਂ ਦੇ ਅੰਦਰ ਮਾਪਿਆਂ ਦਾ ਡਰ ਹੋਏ, ਜਿਨ੍ਹਾਂ ਬੱਚਿਆਂ ਦੇ ਅੰਦਰ ਮਾਪਿਆਂ ਦਾ ਡਰ ਹੋਏ, ਉਹ ਕਦੀ ਵੀ ਐਸਾ ਕੰਮ ਨਹੀਂ ਕਰਦੇ ਜਿਸ ਕਰਕੇ ਮਾਪਿਆਂ ਦਾ ਸਿਰ ਨੀਵਾਂ ਹੋਏ। ਕਦੀ ਵੀ ਬੱਚੇ ਇਦਾਂ ਦਾ ਕੁਝ ਨਹੀਂ ਬੋਲਦੇ ਬਾਹਰ ਅੰਦਰ ਕੇ ਜਿਸ ਕਰਕੇ ਸਾਡੇ ਘਰ ਕੋਈ ਉਲਾਂਭਾ ਲੈ ਕੇ ਆਏ, ਠੀਕ ਹੈ? ਕਿਉਂਕਿ ਉਹ ਹਰ ਕਾ ਨਾਮ
ਹਰਿ ਕਾ ਨਾਮ
ਹਿਰਦੈ ਨਿਤ ਧਿਆਈ, ਉਹ ਹਰੀ ਦੀ ਸਿੱਖਿਆ ਨੂੰ ਆਪਣੇ ਮਨ ਵਿੱਚ ਚੇਤੇ ਰੱਖਦੇ ਨੇ। ਜਿਹੜੇ ਸਿੱਖਿਆ ਨੂੰ ਯਾਦ ਰੱਖਦੇ ਨੇ, ਸਭ ਤੋਂ ਪਹਿਲਾਂ ਕਿੰਨਾਂ ਦਾ ਭਲਾ ਹੋਇਆ? ਆ ਪੰਜਾਂ ਦਾ। ਆ ਹੁਣ ਚੰਗਾ ਵੇਖਦੇ ਨੇ, ਚੰਗਾ ਸੁਣਦੇ ਨੇ, ਠੀਕ ਹੈ? ਤੇ ਆਹ ਜੀਭ ਹੈ ਜਿਹੜੀ, ਇਹ ਵੀ ਚੰਗਾ ਬੋਲਦੀ ਹੈ। ਜਦੋਂ ਇਹ ਪੰਜੇ ਸੁਧਰ ਗਏ, ਮਨ ਨੇ ਵੀ ਸੁਧਰ ਜਾਣੇ, ਇਦਾਂ ਹੀ ਹੈ ਨਾ? ਉਸ ਤੋਂ ਬਾਅਦ ਸਿਮਰ ਸਿਮਰ,
ਸਿਮਰ ਸਿਮਰ।
ਨਹੀਂ ਬੇਟਾ ਜੀ, ਤੇਰਾ ਕੀਆ
ਤੇਰਾ ਕੀਆ
ਮੀਠਾ ਲਾਗੈ।
ਮੀਠਾ ਲਾਗੈ।
ਫਿਰ ਹੁਣ ਰੱਬ ਜੀ ਦਾ ਜਿਹੜਾ ਹਰ ਇੱਕ ਹੁਕਮ ਹੈ, ਰੱਬ ਜੀ ਦੀ ਜਿਹੜੀ ਸਿੱਖਿਆ ਹੈ, ਉਹ ਚੰਗੀ ਲੱਗਦੀ ਹੈ। ਤੇਰਾ ਕੀਆ ਮੀਠਾ ਲੱਗੈ, ਤੂੰ ਮੈਨੂੰ ਜੋ ਵੀ ਹੁਕਮ ਕਰਦਾ ਹੈ ਉਹ ਮੈਨੂੰ ਚੰਗਾ ਲੱਗਦਾ। ਮੀਠਾ ਲੱਗਣ ਤੋਂ ਭਾਵ ਚੰਗਾ ਲੱਗਦਾ, ਪਿਆਰਾ ਲੱਗਦਾ। ਹੁਣ ਜਿੰਨਾ ਬੱਚਿਆਂ ਦਾ ਆਪਣੇ ਮਾਪਿਆਂ ਦੇ ਨਾਲ ਪਿਆਰ ਹੈ, ਉਹ ਮਾਪੇ ਭਾਵੇਂ ਬੱਚਿਆਂ ਨੂੰ ਡਾਂਟਣ, ਭਾਵੇਂ ਟੀਚਰ ਬੱਚਿਆਂ ਨੂੰ ਡਾਂਟੇ, ਜੋ ਮਰਜ਼ੀ ਕਰੇ, ਉਹਨਾਂ ਦੀ ਹਰ ਇੱਕ ਕਹੀ ਹੋਈ ਗੱਲ ਕੀ ਲੱਗਦੀ ਹੈ?
ਮਿੱਠੀ।
ਮਿੱਠੀ ਭਾਵ ਪਿਆਰੀ ਲੱਗਦੀ ਹੈ, ਚੰਗੀ ਲੱਗਦੀ ਹੈ। ਕਿਉਂ? ਕਿਉਂਕਿ ਸਿਮਰ ਸਿਮਰ ਤਿਸ ਸਦਾ ਸੰਭਾਲੇ। ਉਹਨਾਂ ਨੇ ਆਪਣੇ ਹਿਰਦੇ ਵਿੱਚ, ਆਜੋ ਬੇਟਾ, ਆਜੋ ਬੇਟਾ ਜੀ ਅੰਦਰ ਬਹਿ ਜਾਓ, ਆਪਣੇ ਹਿਰਦੇ ਵਿੱਚ ਉਹਨਾਂ ਦੀ ਯਾਦ ਨੂੰ ਸੰਭਾਲਿਆ ਹੋਇਆ ਹੈ। ਉਸ ਤੋਂ ਅਗਲੀ ਪੰਕਤੀ ਹੈ, ਹਰ ਨਾਮ ਪਦਾਰਥ
ਹਰ ਨਾਮ ਪਦਾਰਥ
ਨਾਨਕ ਮੰਗੈ।
ਨਾਨਕ ਮੰਗੈ।
ਹਰੀ ਦੇ ਨਾਮ ਦਾ ਪਦਾਰਥ ਭਾਵ ਐਸੀ ਸਿੱਖਿਆ ਨਾਨਕ ਵੀ ਮੰਗਦਾ ਹੈ ਕਿ ਜਿਸ ਸਿੱਖਿਆ ਦੇ ਨਾਲ ਜਿੱਥੇ ਸਾਡਾ ਆਪਣਾ ਭਲਾ ਹੋਣਾ ਹੈ, ਉਸ ਸਿੱਖਿਆ ਦੇ ਨਾਲ ਸਾਡੇ ਨਾਲ ਦੇ ਜਿਹੜੇ ਸਾਥੀ ਨੇ, ਜੋ ਅਸੀਂ ਸਕੂਲ ਵਿੱਚ ਜਾਂਦੇ ਹਾਂ ਜਾਂ ਉੱਦਾਂ ਘਰ ਦੇ ਆਂਢ ਗੁਆਂਢ ਵਿੱਚ ਜਿਹੜੇ ਅਸੀਂ ਸੰਗੀ ਸਾਥੀ ਬਣਾਏ ਹੋਏ ਨੇ, ਉਹਨਾਂ ਦਾ ਵੀ ਭਲਾ ਹੋਣਾ। ਸੰਗੀ ਸਾਥੀ ਸਗਲ ਤਰਾਈ, ਇਹ ਕਿਸ ਟਾਈਮ ਹੋਏਗਾ? ਜਦੋਂ ਅਸੀਂ ਆਹ ਸਿੱਖਿਆ ਨੂੰ ਆਪਣੇ ਹਿਰਦੇ ਵਿੱਚ ਕਮਾ ਲਵਾਂਗੇ। ਕਿਹੜੀ ਸਿੱਖਿਆ ਨੂੰ? ਹਰ ਕਾ ਨਾਮ। ਕਿਹੜੀ ਸਿੱਖਿਆ ਨੂੰ? ਹਾਂ, ਅੱਖਾਂ ਨਾਲ ਚੰਗਾ ਵੇਖਣਾ, ਕੰਨਾਂ ਨਾਲ ਚੰਗਾ ਸੁਣਨਾ, ਜੀਭ ਨਾਲ ਚੰਗਾ ਬੋਲਣਾ। ਹਾਂ, ਜਿੱਥੇ ਸਾਡਾ ਭਲਾ ਹੋਏਗਾ ਉੱਥੇ ਸਾਡੇ ਨਾਲ ਦੇ ਸਾਥੀਆਂ ਦਾ ਵੀ ਭਲਾ ਹੋਏਗਾ। ਹੁਣ ਜੋ ਆਪਾਂ ਨੇ ਇਸ ਸ਼ਬਦ ਵਿੱਚੋਂ ਸਿੱਖਿਆ ਲਈ ਹੈ, ਉਹ ਸ਼ਬਦ ਵਿੱਚੋਂ ਤੁਸੀਂ ਸਾਰੇ ਬੱਚਿਆਂ ਨੇ ਥੋੜ੍ਹੇ ਥੋੜ੍ਹੇ ਜਵਾਬ ਦੇਣੇ ਹੈ। ਇਹ ਜਿਹੜਾ ਸ਼ਬਦ ਹੈ, ਇਹ ਸ਼ਬਦ ਕਿਸ ਗੁਰੂ ਜੀ ਨੇ ਉਚਾਰਨ ਕੀਤਾ ਹੈ? ਜਿੰਨਾ ਬੱਚਿਆਂ ਨੂੰ ਆ ਜਾ ਕੈਮਰੇ ਦੇ। ਕਿਸ ਨੇ? ਹਾਂਜੀ ਬੇਟਾ, ਜਿਨ੍ਹਾਂ ਨੂੰ ਸਵਾਲ ਦਾ ਜਵਾਬ ਪਤਾ ਉਹ ਬੱਚੇ ਹੱਥ ਖੜੇ ਰੱਖਣ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਕਿੰਨੇ ਘਰ ਹਨ? ਗੁਰਬਾਜ ਸਿੰਘ ਸਭ ਤੋਂ ਛੋਟਾ ਵਿਦਿਆਰਥੀ ਇਸ ਕਲਾਸ ਦਾ। ਸਤਾਰਾਂ ਘਰ। ਕਿੰਨੇ ਘਰ ਨੇ? ਹਾਂ। ਆਸਾ ਰਾਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿੰਨਵਾਂ ਰਾਗ ਹੈ? ਜਪਜੀ ਕੌਰ। ਹਾਂਜੀ ਬੇਟਾ, ਕਿੰਨਵਾਂ? ਆਸਾ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿੰਨਵਾਂ ਰਾਗ ਹੈ?
ਕਿੰਨੇ ਨੰਬਰ ਤੇ ਰਾਗ ਆਉਂਦਾ ਹੈ?
ਕਿੰਨੇ ਨੰਬਰ ਤੇ ਆਉਂਦਾ ਇਹ ਰਾਗ? ਸ੍ਰਿਸ਼ਟੀ ਬੇਟਾ? ਚੌਥਾ ਰਾਗ। ਕਿੰਨਵਾਂ ਰਾਗ ਹੈ? ਹਾਂਜੀ, ਵੈਰੀ ਗੁੱਡ। ਆਸਾ ਰਾਗ ਨੂੰ ਕਿਹੜੇ ਪਹਿਰ ਵਿੱਚ ਗਾਇਆ ਜਾਂਦਾ ਹੈ? ਇਸ ਰਾਗ ਨੂੰ ਗਾਉਣ ਦਾ ਸਮਾਂ ਕਿਹੜਾ ਹੈ? ਰਜਨੀਸ਼ ਕੌਰ। ਹਾਂਜੀ ਬੇਟਾ। ਦੂਜੇ ਪਹਿਰ ਵਿੱਚ। ਕਿਹੜੇ ਪਹਿਰ ਵਿੱਚ?
ਦੂਜੇ ਪਹਿਰ ਵਿੱਚ।
ਇੱਕ ਪਹਿਰ ਵਿੱਚ ਕਿੰਨੇ ਘੰਟੇ ਹੁੰਦੇ ਨੇ? ਜਿਨ੍ਹਾਂ ਨੂੰ ਪਤਾ ਹੈ ਹੱਥ ਖੜੇ ਕਰ ਲਓ। ਸਾਰਿਆਂ ਦੇ ਹੱਥ ਖੜੇ ਆ, ਵੈਰੀ ਗੁੱਡ। ਦਮਨਪ੍ਰੀਤ ਸਿੰਘ। ਤਿੰਨ ਘੰਟੇ। ਕਿੰਨੇ ਘੰਟੇ ਘੰਟਿਆਂ ਦਾ ਪਹਿਰ ਹੁੰਦਾ ਹੈ?
ਤਿੰਨ ਘੰਟੇ।
ਹਾਂਜੀ। ਪੂਰੇ ਦਿਨ ਦੇ ਵਿੱਚ ਕਿੰਨੇ ਪਹਿਰ ਬਣ ਜਾਂਦੇ ਨੇ? ਚਾਰ ਪਹਿਰ। ਕਿੰਨੇ ਪਹਿਰ? ਚਾਰ। ਚਾਰ ਪਹਿਰਾਂ ਦੇ ਬਾਰਾਂ ਘੰਟੇ, ਰਾਤ ਦੇ ਚਾਰ ਤੇ ਦਿਨ ਦੇ ਚਾਰ ਐਡ ਕਰਕੇ ਚੌਵੀ ਘੰਟੇ ਬਣ ਗਏ, ਕੁੱਲ ਅੱਠ ਪਹਿਰ ਬਣ ਗਏ। ਤੇ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੂੰ ਇਹ ਸ਼ਬਦ ਯਾਦ ਹੈ ਉਹ ਬੱਚੇ ਹੱਥ ਖੜੇ ਕਰ ਲੈਣ। ਇਹ ਸ਼ਬਦ ਕਿੰਨਾ ਕਿੰਨਾ ਬੱਚਿਆਂ ਨੂੰ ਯਾਦ ਹੈ? ਜਪਜੀ ਕੌਰ। ਹਾਂਜੀ ਬੇਟਾ, ਚਲੋ ਸੁਣਾਓ ਇਹ ਸ਼ਬਦ। ਹਾਂਜੀ ਬੇਟਾ।
ਆਸਾ ਘਰ ਸਤਵਾਂ ਮਹਿਲਾ ਪੰਜਵਾਂ। ਹਰਿ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਨੀਚੇ ਵੇਖ।
ਰਹਾਉ। ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ।
ਵੈਰੀ ਗੁੱਡ, ਬਹੁਤ ਸੋਹਣਾ ਸੁਣਾਇਆ ਇਸ ਬੱਚੇ ਨੇ ਸ਼ਬਦ। ਹਾਂਜੀ, ਮੁੰਡਿਆਂ ਦੇ ਵਿੱਚੋਂ ਕੌਣ ਸੁਣਾਏਗਾ? ਪੁਨੀਤ ਸਿੰਘ।
ਆਸਾ ਘਰ ਸਤਵਾਂ ਮਹਿਲਾ ਪੰਜਵਾਂ।
ਨੀਵੀਂ ਪਾ ਕੇ। ਹਾਂਜੀ ਬੇਟਾ।
ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ।
ਵੈਰੀ ਗੁੱਡ, ਬਹੁਤ ਸੋਹਣਾ। ਹਾਂਜੀ ਬੇਟਾ ਸੰਦੀਪ ਸਿੰਘ।
ਆਸਾ ਘਰ ਸਤਵਾਂ ਮਹਿਲਾ ਪੰਜਵਾਂ। ਹਰਿ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੈ।
ਵੈਰੀ ਗੁੱਡ, ਬਹੁਤ ਸੋਹਣੇ ਤਰੀਕੇ ਨਾਲ ਬੱਚਿਆਂ ਨੇ ਸ਼ਬਦ ਵੀ ਕੰਠ ਕੀਤਾ ਹੈ ਤੇ ਸ਼ਬਦ ਕੰਠ ਕਰਨ ਦੇ ਨਾਲ ਨਾਲ ਜੋ ਅਸੀਂ ਪੜ੍ਹਿਆ ਹੈ ਉਹ ਤੁਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਸਮਝਿਆ ਵੀ ਹੈ ਤੇ ਚੰਗੀ ਤਰ੍ਹਾਂ ਜਵਾਬ ਵੀ ਦਿੱਤੇ ਨੇ। ਇਸ ਸ਼ਬਦ ਵਿੱਚ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਸ ਸਿੱਖਿਆ ਨੂੰ ਅਸੀਂ ਸਿਰਫ ਜਾਣਕਾਰੀ ਤੱਕ ਨਹੀਂ ਸੀਮਿਤ ਰੱਖਣਾ, ਉਸ ਸਿੱਖਿਆ ਨੂੰ ਅਸੀਂ ਆਪਣੇ ਜੀਵਨ ਵਿੱਚ ਕਮਾਉਣਾ ਹੈ। ਉਸ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਕਮਾ ਕੇ ਅਸੀਂ ਚੰਗੇ ਸਟੂਡੈਂਟ ਤੇ ਚੰਗੇ ਨਾਗਰਿਕ ਬਣਨਾ। ਅੱਜ ਦੀ ਕਲਾਸ ਦੀ ਇੱਥੇ ਹੀ ਸਮਾਪਤੀ ਹੈ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।